ਜੀ, ਪਿੰਡ ਘਸੋਖਾਨਾ ਅੱਜ ਪ੍ਰਸ਼ਾਸਨ ਤੇ ਲੋਕ ਆਮੋ ਸਾਹਮਣੇ ਹੈ। ਸੋ ਪਿੰਡ ਘਸੋਖਾਨੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਗੰਦੇ ਪਾਣੀ ਦਾ ਨਿਕਾਸ ਤੁਹਾਨੂੰ ਪਤਾ ਹੈ, ਪਿੰਡ ਵਿੱਚ ਦੀ ਕੀਤਾ ਜਾ ਰਿਹਾ ਸ਼ਹਿਰ ਦਾ। ਸੋ ਪਿੰਡ ਦੀ ਏਕਤਾ ਤੇ ਅੱਜ ਪ੍ਰਸ਼ਾਸਨ ਤੇ ਲੋਕ ਆਮੋ ਸਾਹਮਣੇ ਹੈ। ਸਾਰੇ ਲੋਕਾਂ ਨੂੰ ਬੇਨਤੀ ਕਰਦਾ ਲੋਕ ਪਿੰਡਾਂ ਵਾਲਿਆਂ ਨੂੰ ਵੀ ਬਈ ਸੰਘਰਸ਼ ਲੜਨਾ ਸਿੱਖੋ, ਕਿਤੇ ਵੀ ਕਿਸੇ ਨਾਲ ਧੱਕਾ ਹੁੰਦਾ ਹੈਗਾ ਤਾਂ ਉਹਨਾਂ ਨਾਲ ਖੜਨਾ ਸਿੱਖੋ। ਸੋ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦਾ। ਸੋ ਅੱਜ ਆਪਾਂ ਨੂੰ ਇਹ ਲੱਗਦਾ ਵੀ ਗਵਾਂਢ ਚ ਅੱਗ ਲੱਗੀ ਹੈ, ਆਪਾਂ ਨੂੰ ਕੀ। ਸੋ ਇਹੋ ਜਿਹੀਆਂ ਅੱਗਾਂ ਆਉਣ ਵਾਲੇ ਸਮੇਂ 'ਚ ਲੱਗਦੀਆਂ ਰਹਿਣਗੀਆਂ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਖਤਮ ਕਰ ਦਿੱਤੀਆਂ ਜਾਣਗੀਆਂ। ਇਕੱਠੇ ਹੋ ਜਾਓ, ਨਹੀਂ ਇਕੱਲੇ ਇਕੱਲੇ ਡੰਡੇ ਖਾਈ ਜਾਓਗੇ। ਕਿਤੇ ਵੀ ਧੱਕਾ ਹੁੰਦਾ ਬਾਈ, ਵੱਧ ਤੋਂ ਵੱਧ ਪਹੁੰਚੋ ਤੇ ਬੱਚਿਆਂ ਨੂੰ ਵੀ ਸੁਚੇਤ ਕਰੋ, ਆਪ ਵੀ ਸੁਚੇਤ ਹੋ। ਘਰਾਂ 'ਚ ਬਹਿ ਕੇ ਕੋਈ ਫਾਇਦਾ ਨਹੀਂਗਾ ਕੱਲੀਆਂ ਗੱਲਾਂ ਕਰਨ ਦਾ ਜਾਂ ਬੱਚਿਆਂ ਨੂੰ ਰੋਕਣ ਦਾ। ਹਾਂਜੀ, ਯੂਨੀਅਨ ਦੇ ਆਗੂ ਤੇ ਪਿੰਡ ਦੇ ਕਈ ਆਗੂ ਗ੍ਰਿਫਤਾਰ ਕਰ ਲਏ ਗਏ।